ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ, ਫੇਸਬੁੱਕ ਦਾ ਪੇਜ ਵੀ ਫੋਲੋ ਕਰ ਦਿਆ ਕਰੋ। ਤੇ ਆਪਾਂ ਲੈ ਕੇ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਟਰਾਲਾ ਸੋਲਾਂ ਸੱਤ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਦਸ ਇੰਚੀ ਗਾਡਰ ਦੂਰੀ ਵੀਰ ਕੈਂਚੀਆਂ ਬਣਾ ਕੇ ਲਾਈਆਂ, ਮੰਜਾ ਲੱਗਿਆ, ਵਧੀਆ ਟਰਾਲਾ, ਵੱਡਾ ਟੂਲ ਬਾਕਸ ਲੱਗਿਆ, ਪਾਣੀ ਵਾਲੀ ਟੈਂਕੀ ਲੱਗੀ, ਲਾਈਟਾਂ ਲੱਗੀਆਂ ਲਾਈਟਾਂ ਲੱਗੀਆਂ, ਵਧੀਆ ਟਰਾਲਾ ਪੂਰਾ ਵਧੀਆ। ਤੇ ਬੱਤੀ ਟਰਾਲਾ ਕੁਆਂਟਲ ਦਾ ਟਰਾਲਾ ਇਹ। ਏਰੀਆ ਅੰਮ੍ਰਿਤਸਰ, ਪਿੰਡ ਹੈਗਾ ਮਿਹਨਤੀਆਂ ਵਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ, ਪਿੰਡ ਮਿਹਨਤੀਆਂ ਵਾਲਾ। ਕੋਕਾ ਪੀਸ ਟਰਾਲਾ ਤੇ ਲੇਜ਼ਰ ਕੱਟ ਦਾ ਸਾਰਾ ਟਰਾਲਾ, ਬੈੱਡ ਬਣਿਆ ਵਾ ਇਹਦਾ ਤੇ ਬਿਨਾਂ ਲਿਫਟ ਤੋਂ ਟਰਾਲਾ ਇਹ, ਬਿਨਾਂ ਪੰਪ ਤੋਂ। ਤੇ ਆਹ ਸੇਲ ਦਾ ਮਾਲ ਲੱਗਿਆ, ਗਰਾਰਨ ਕਿੰਨੀ ਮੋਟੀ ਆ ਵੇਖ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਹੁਣ ਆਪਾਂ ਟਿੱਪਣੀ ਕਰਦੇ ਹਾਂ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਰੇਲ ਤੇ ਲੇਜ਼ਰ ਕੱਟ ਦਾ ਬੈੱਡ ਬਣਿਆ, ਤਿੰਨ ਫੁੱਟ ਤੇ ਦੋ ਫੁੱਟ ਵਾੜ, ਪਚਵੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ, ਬੇਲਚੇ ਲੱਗੇ, ਵੀਲ ਕਵਰ ਪਏ, ਟੂਲ ਬਾਕਸ ਵੱਡਾ ਲੱਗਿਆ, ਮੰਜਾ ਲੱਗਿਆ ਤੇ ਕਣਕ ਝੋਨੇ ਵਾਲੇ ਟਾਇਰ ਵਧੀਆ। ਕਿੱਥੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਗਿਆਰਾਂ ਮਾਡਲ ਕਰਪੈਨ ਤੇ ਵਧੀਆ ਲੋਕਲ ਚੱਲੀ ਵੀ ਆ, ਪੰਜਾਬ ਨੰਬਰ ਆ ਤੇ ਬਹੁਤ ਵਧੀਆ ਕਰਪੈਨ ਆ, ਐਸ ਐਮ ਐਸ ਨਾਲ ਆ ਤੇ ਦੁਆਬਾ ਏਰੀਆ ਵੀਰ ਦਾ ਤੇ ਸਮਾਨ ਸਾਰਾ ਨਾਲ ਮਿਲੂਗਾ। ਤੇ ਚਿੱਟੀ ਟਰਬੋ ਤੇ ਚਿੱਟੀ ਟਰਬੋ, ਪੇਟੀ ਬੰਦ ਇੰਜਣ ਤੇ ਕੋਕਾ ਪੀਸ ਕਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਨੱਬੇ ਪੈਸੇ ਟਾਇਰ ਆ ਇਹਦੇ ਤੇ ਵਧੀਆ ਲੋਕਲ ਚੱਲੀ ਆ, ਬਾਹਰ ਗਈ ਨਹੀਂ। ਚਿੱਟੀ ਟਰਬੋ ਦਾ ਕੀ ਮਤਲਬ ਹੁੰਦਾ ਬਾਈ, ਕਰਪੈਨਾਂ ਵਾਲਿਆਂ ਨੂੰ ਪਤਾ ਹੋਊਗਾ। ਚਿੱਟੀ ਟਰਬੋ ਆ ਉਹ ਵੀਰਾਂ ਦਾ ਤੇ ਕੋਕਾ ਪੀਸ ਕਰਪੈਨ ਆ, ਦੁਆਬਾ ਏਰੀਆ, ਦੋ ਹਜ਼ਾਰ ਗਿਆਰਾਂ ਮਾਡਲ ਆ। ਸਵਾ ਸੱਤ ਲੱਖ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ।
ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਨੌ ਸੌ ਸੱਤ ਘੰਟੇ ਟਰੈਕਟਰ ਚੱਲਿਆ ਵਾ। ਇੰਜਨ ਗੇਅਰ ਲਿਫਟ ਦਾ ਓਕੇ ਆ। ਨੌ ਸੌ ਸੱਤ ਘੰਟੇ ਚੱਲਿਆ ਵਾ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਕੋਕਾ ਵੀ ਟਰੈਕਟਰ ਆ ਤੇ ਨਾਲ ਦੇ ਟਾਇਰ ਆ ਜਮਾਂ ਨਵੇਂ ਤੇ ਇੰਜਨ ਗੇਅਰ ਲਿਫਟ ਦਾ ਓਕੇ ਆ ਜਮਾਂ, ਤੇ ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਏਰੀਆ ਮਲੇਰਕੋਟਲਾ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਜਮਾਂ ਟਰੈਕਟਰ ਨਵਾਂ ਤੇ ਇੱਕ ਹਜ਼ਾਰ ਤੇ ਸੱਤ ਘੰਟੇ ਚੱਲਿਆ ਵਾ, ਨਾ ਨੌ ਸੌ ਸੱਤ ਘੰਟੇ, ਨੌ ਸੌ ਸੱਤ ਘੰਟੇ ਚੱਲਿਆ ਵਾ। ਇੰਜਨ ਗੇਅਰ ਓਕੇ ਜਮਾਂ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਏਰੀਆ ਮਲੇਰਕੋਟਲਾ, ਰੇਟ ਦੱਸਿਆ ਨਹੀਂ। ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਹੋ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਮੀਟਰ ਦੀ ਫੋਟੋ ਆ ਗਈ, ਘਰਿਆਰ ਕੇ ਵੀਡੀਓ ਪੜ੍ਹ ਸਕਦੇ, ਨੌ ਸੌ ਸੱਤ ਘੰਟੇ ਦੀ ਆ। Video like, share, comment, channel follow ਕਰ ਦਿਓ ਤੇ ਨਾਲ ਦੇ ਟਾਇਰ।